ਹਾਂਜੀ, ਕੱਲ੍ਹ ਸਵੇਰੇ ਸਾਨੂੰ ਤਕਰੀਬਨ 7 ਵਜੇ ਇਨਫੋਰਮੇਸ਼ਨ ਆਈ ਸੀ, ਜਿਹੜਾ ਇੱਕ ਬਸੰਤ ਵਿਹਾਰ ਕਲੋਨੀ ਦੇ ਕੋਲ ਹੀ ਇੱਕ ਜਿਹੜਾ ਨਾਲਾ ਜਾਂਦਾ ਜਿਹੜਾ, ਉਹਦੇ ਵਿੱਚ ਇੱਕ ਡੈੱਡ ਬੋਡੀ ਫਲੋਟ ਕਰ ਰਹੀ ਸੀਗੀ। ਉਸ ਦੇ ਸਬੰਧ ਦੇ ਵਿੱਚ ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇਹ ਮਤਲਬ ਕਿ ਡੈੱਡ ਬੋਡੀ ਜਿਹੜੀ ਸੀ ਇਹ ਮਹੇਸ਼ ਕੁਮਾਰ ਦੀ ਸੀ, ਬਸੰਤ ਵਿਹਾਰ ਕਲੋਨੀ ਦੇ ਰਹਿਣ ਵਾਲਾ ਸੀ ਤੇ 45 ਕੁ ਸਾਲ ਇਹਨਾਂ ਦੀ ਉਮਰ ਸੀ ਕਰੀਬ। ਉਹ ਇਹ ਤਫਤੀਸ਼ ਦੇ ਵਿੱਚ ਅਸੀਂ ਨਾਲ ਦੀ ਨਾਲ ਜੁਟ ਕੇ ਸਾਡੇ ਨਾਲ ਜਿਹੜੀ ਸਾਡੀ ਜਿਹੜੀ ਸੀਆਈਏ ਦੀ ਟੀਮ ਦੇ ਸਹਿਯੋਗ ਨਾਲ ਕੱਲ੍ਹ ਅਸੀਂ ਜਿਹੜਾ 24 ਘੰਟੇ ਦੇ ਅੰਦਰ ਅੰਦਰ ਹੀ ਜਿਹੜਾ ਸੀਗਾ ਦੋਸ਼ੀ ਸੀਗਾ ਉਹਨੂੰ ਆਇਡੈਂਟੀਫਾਈ ਕਰ ਲਿਆ ਤੇ ਉਹਨੂੰ ਐਪਰੀਹੈਂਡ ਕਰਕੇ ਆਪਣਾ ਕੋਰਟ ਦੇ ਵਿੱਚ ਪੇਸ਼ ਕਰਤਾ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਇਹ ਕ੍ਰਾਈਮ ਕੀਤਾ ਸੀਗਾ ਇਹ ਇੱਕ ਜੁਵੀਨਾਈਲ ਨੇ ਕੀਤਾ ਸੀਗਾ ਤੇ ਉਹਦੇ ਵਿੱਚ ਜੋ ਇਹਨੇ ਇੱਕ ਕੜਾ ਵਰਤਿਆ ਸੀਗਾ, ਇੱਕ ਤਲਵਾਰ ਵਰਤੀ ਸੀਗੀ, ਇੱਕ ਡੰਡਾ ਵਰਤਿਆ ਸੀ, ਇੱਕ ਮੰਜੇ ਦਾ ਬਹੀ ਵਰਤੀ ਸੀਗੀ। ਉਹ ਜਿਹੜੀਆਂ ਸਾਰੀਆਂ ਚੀਜ਼ਾਂ ਅਸੀਂ ਰਿਕਵਰ ਕਰ ਲਈਆਂ ਨੇ, ਇਹਦੀ ਅੱਗੇ ਤਫਤੀਸ਼ ਚੱਲ ਰਹੀ ਹੈ।
ਸਰ, ਵਜ੍ਹਾ ਰੰਜਿਸ਼ ਕੀ?
ਵਜ੍ਹਾ ਰੰਜਿਸ਼ ਸੀ, ਜਿਹੜਾ ਮ੍ਰਿਤਕ ਸੀਗਾ ਉਹਨੂੰ ਇਹ ਜਿਹੜਾ ਸੀਗਾ ਜੁਵੀਨਾਈਲ ਇਹਨੂੰ ਮਿਲ ਗਿਆ ਉੱਥੇ ਜਦੋਂ ਉਹ ਆਪਣੇ ਠੇਕੇਦਾਰ ਨੂੰ ਛੱਡਣ ਗਿਆ, ਇਹ ਪੇਂਟ ਦਾ ਕੰਮ ਕਰਦਾ ਸੀਗਾ। ਉੱਥੋਂ ਕੋਈ ਛੋਟੀ ਜਿਹੀ ਗੱਲ ਨੂੰ ਲੈ ਕੇ ਇਹਦੀ ਬਹਿਸ ਹੋ ਗਈ ਤੇ ਜਿਹੜਾ ਮ੍ਰਿਤਕ ਸੀਗਾ ਇਹਦਾ ਜਿਹੜਾ ਬੇਟਾ ਹੈ ਉਹ ਵੀ ਜੇਲ੍ਹ 'ਚ ਹੈ ਕਿਸੇ ਕੇਸ ਦੇ ਵਿੱਚ। ਤੋ ਇਸ ਦੀ ਉਹਦੀ ਛੋਟੀ ਜਿਹੀ ਗੱਲ ਨੂੰ ਲੈ ਕੇ ਬਹਿਸ ਹੋ ਗਈ ਇਹਦੀ। ਉਹ ਜਿਹੜਾ ਸੀਗਾ ਅਕਿਊਜ਼ ਸੀਗਾ, ਅਕਿਊਜ਼ ਨੇ ਉੱਥੇ ਇੱਕ ਸਵੋਰਡ ਰੱਖੀ ਹੋਈ ਸੀ ਪਹਿਲਾਂ ਦੀ ਲੁਕੋ ਕੇ ਕੁਦਰਤੀ ਉੱਥੇ ਨੇੜੇ। ਉਹਨੇ ਤਲਵਾਰ ਨਾਲ ਪਹਿਲਾਂ ਹਮਲਾ ਕੀਤਾ, ਫਿਰ ਇੱਟਾਂ ਨਾਲ ਹਮਲਾ ਕੀਤਾ, ਅਲਟੀਮੇਟਲੀ ਪੱਥਰ ਮਾਰਿਆ ਉਹਦੇ ਸਿਰ ਦੇ ਵਿੱਚ ਤੇ ਉਹਨੂੰ ਜਿਹੜਾ ਉਹ ਗੰਦਾ ਨਾਲਾ ਸੀ ਉਹਦੇ ਵਿੱਚ ਸਿੱਟਤਾ। ਫਿਲਹਾਲ ਹਾਲੇ ਤੱਕ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਸਾਹਮਣੇ ਨਹੀਂ ਹੈਗਾ ਜੀ। ਉਹ ਜਿੰਨਾ ਕੁ ਪੁੱਛਗਿੱਛ ਤੋਂ ਪਤਾ ਲੱਗਦਾ ਪਿਆ ਥੋੜ੍ਹਾ ਜਿਹਾ ਕ੍ਰਿਮੀਨਲ ਪ੍ਰਵਿਰਤੀ ਦਾ ਲੱਗ ਰਿਹਾ ਉਹ। ਬਾਕੀ ਜਿਹੜਾ ਮ੍ਰਿਤਕ ਸੀਗਾ ਉਹ ਉਹਨਾਂ ਦੇ ਜਿਹੜੀ ਉਹਦੀ ਵਾਈਫ ਆ ਉਹਦੇ ਬਿਆਨ ਦੇ ਮੁਤਾਬਕ ਉਹ ਡਰਿੰਕ ਕਰਕੇ ਹੀ ਘਰੋਂ ਗਿਆ ਸੀਗਾ। ਉਹਦਾ ਉਹ ਠੇਕੇਦਾਰ ਸੀਗਾ ਉਹ ਨਾਲ ਗਿਆ ਸੀਗਾ। ਬਾਕੀ ਹਲੇ ਉਹਦਾ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਆ ਜਾਊਗੀ, ਤੁਹਾਨੂੰ ਫਿਰ ਫਾਈਨਲ ਅਸੀਂ ਉਦੋਂ ਦੱਸ ਦਿਆਂਗੇ। ਤੇ ਕਿਰਾਏ ਦੇ ਘਰ ਤੇ ਰਹਿ ਰਿਹਾ ਸੀ ਜੀ, ਕਿਰਾਏ ਦੇ ਘਰ ਤੇ ਰਹਿੰਦਾ ਸੀ।
ਜਿਹੜਾ ਸਰ ਇਹ ਜੁਵੀਨਾਈਲ ਜਿਹਨੇ ਅਟੈਂਪਟ ਕੀਤਾ, ਉਹ ਬੇਸਿਕਲੀ ਕੀ ਕੰਮ
ਉਹ ਪੜ੍ਹਾਈ ਕਰਦਾ ਸੀਗਾ ਜੀ, ਪੜ੍ਹਾਈ ਛੱਡਤੀ, ਹੁਣ ਤਾਂ ਵਿਹਲਾ ਹੀ ਸੀਗਾ। ਜਿੱਥੇ ਉਹ ਰਹਿ ਰਿਹਾ ਸੀਗਾ ਜੀ ਕਿਰਾਏ ਤੇ, ਅਸੀਂ ਉਹ ਵੈਰੀਫਿਕੇਸ਼ਨ ਦੇ ਸੰਬੰਧ 'ਚ ਚੈੱਕ ਕਰ ਰਹੇ ਹਾਂ। ਜਿਹੜੇ ਉਹਦੇ ਓਨਰ ਆ ਉਹ ਕੱਲ੍ਹ ਸਾਨੂੰ ਨਹੀਂ ਮਿਲੇ, ਅੱਜ ਜਿਵੇਂ ਤੁਹਾਨੂੰ ਦੱਸਿਆ ਕੱਲ੍ਹ ਦਾ ਹੀ ਤਾਂ ਕ੍ਰਾਈਮ ਹੈ, ਤਾਂ ਅਸੀਂ ਹੁਣ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਵੈਰੀਫਿਕੇਸ਼ਨ ਨਾ ਹੋਈ ਤਾਂ ਉਹਦੇ ਅਗੇਂਸਟ ਵੀ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ।
ਕਰਦਾ?
ਤੇ ਜਿੰਨਾ ਕੁ ਸਾਨੂੰ ਜੀ ਜੁਵੀਨਾਈਲ ਤੋਂ ਜ਼ਿਆਦਾ ਪੁੱਛਗਿੱਛ ਤਾਂ ਅਸੀਂ ਪੁਲਿਸ ਕਰ ਨਹੀਂ ਸਕਦੀ ਜੀ, ਬਟ ਜਿੰਨਾ ਕੁ ਸਾਨੂੰ ਉਹਨੇ ਆਪਣੇ ਆਪ ਦੱਸਿਆ ਉਹਦੇ ਮੁਤਾਬਕ ਇਹ ਆ ਵੀ ਉਹ ਕਹਿੰਦਾ ਵੀ ਪਹਿਲਾਂ ਮੈਂ ਇੱਕ ਵਾਰ ਅਟੈਂਪਟ ਲਿਆ, ਉਹਦੇ ਸੱਟਾਂ ਮਾਰੀਆਂ, ਇੰਜਰਡ ਹੋ ਗਿਆ। 12 ਕੁ ਵਜੇ ਦਾ ਟਾਈਮ ਸੀਗਾ ਰਾਤ ਨੂੰ, ਹੋਰ ਤਾਂ ਕੋਈ ਉੱਥੇ ਹੈ ਨਹੀਂ ਸੀਗਾ। ਉਹਨੂੰ ਉੱਥੇ ਛੱਡ ਗਿਆ, ਫਿਰ ਉਹ ਘਰ ਗਿਆ, ਘਰ ਜਾ ਕੇ ਨਹਾਇਆ, ਨਹਾ ਕੇ ਫਿਰ ਦੁਬਾਰਾ ਵਾਪਸ ਆਇਆ, ਫਿਰ ਉਹਨੇ ਆ ਕੇ ਫਿਰ ਉਹਨੂੰ ਮਤਲਬ ਦੁਬਾਰਾ ਫਿਰ ਸੱਟਾਂ ਮਾਰੀਆਂ। ਤਕਰੀਬਨ ਮੇਰਾ ਖਿਆਲ 1.5 ਘੰਟੇ ਦੇ ਕਰੀਬ ਉਹ ਉੱਥੇ ਤੜਫਦਾ ਰਿਹਾ, ਘੰਟਾ ਡੇਢ ਘੰਟਾ। 11:30 ਤੋਂ ਲੈ ਕੇ ਤੇ 1 ਵਜੇ ਦੇ ਤੱਕ। ਹਾਂਜੀ, ਉਹਨੂੰ ਮਾਰ ਕੇ ਸਿੱਟਿਆ ਗਿਆ। ਬਾਕੀ ਸਾਨੂੰ ਉਹ ਜਿਹੜਾ ਡਰੋਨਿੰਗ ਤੋਂ ਪਤਾ ਲੱਗ ਜੂਗਾ, ਪੋਸਟਮਾਰਟਮ ਡਰੋਨਿੰਗ ਹੈ ਕਿ ਐਂਟੀਮਾਰਟਮ ਡਰੋਨਿੰਗ ਹੈ, ਉਹਦਾ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ।